ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਵਾਗਤ। ਅੱਜ ਦੀ ਕਵਿਤਾ ਪੇਸ਼ ਕਰਨ ਲੱਗਾ, ਕਦੀ ਰਾਹੋਂ ਉਖੜੇ ਦੀ ਛੇੜੋ ਕਹਾਣੀ। ਕਦੀ ਰਾਹੋਂ ਉਖੜੇ ਦੀ ਛੇੜੋ ਕਹਾਣੀ, ਕਦੀ ਜ਼ਰਦ ਮੁਖੜੇ ਦੀ ਛੇੜੋ ਕਹਾਣੀ। ਜੁਗਾਂ ਤੋਂ ਅਸੀਂ ਹਾਂ ਸਲੀਬਾਂ ਤੇ ਟੰਗੇ, ਕਦੀ ਪੂਰਾ ਭਰਨੇ ਨੂੰ ਟੁੱਕਰ ਨਾ ਮੰਗੇ, ਕਦੀ ਪੂਰਾ ਭਰਨੇ ਨੂੰ ਟੁੱਕਰ ਨਾ ਮੰਗੇ। ਕਦੀ ਭੁੱਲ ਕੇ ਹਿਰਸਾਂ ਨੂੰ ਬੰਨ੍ਹਿਆ ਨਾ ਪੱਲੇ, ਵਿਆਜਾਂ ਦੇ ਬਦਲੇ ਉਮਰ ਭੋਗ ਚੱਲੇ, ਵਿਆਜਾਂ ਦੇ ਬਦਲੇ ਉਮਰ ਭੋਗ ਚੱਲੇ। ਜੋ ਰੂਹਾਂ ਤੇ ਚਿੰਬੜੀ ਉਚੇੜੋ ਕਹਾਣੀ, ਕਦੇ ਰਾਹੋਂ ਉਖੜੇ ਦੀ ਛੇੜੋ ਕਹਾਣੀ। ਪਏ ਉਮਰਾਂ ਤੋਂ ਮਰਦੇ ਹਾਂ, ਮਰਨਾ ਨਾ ਆਇਆ। ਪਏ ਉਮਰਾਂ ਤੋਂ ਮਰਦੇ ਹਾਂ, ਮਰਨਾ ਨਾ ਆਇਆ। ਸਦਾ ਗੋਤੇ ਖਾਂਦੇ ਰਹੇ, ਤਰਨਾ ਨਾ ਆਇਆ। ਤਿਜੋਰੀ ਪਸੀਨੇ ਨਾਲ ਭਰਦੇ ਰਹੇ ਹਾਂ, ਅਣਗੌਲਿਆਂ ਨਿੱਜ ਨੂੰ ਕਰਦੇ ਰਹੇ ਹਾਂ। ਉਮੀਦਾਂ ਦੀ ਪੱਕੀ ਤੇ ਫੇਰੋ ਨਾ ਪਾਣੀ, ਕਦੀ ਰਾਹੋਂ ਉਖੜੇ ਦੀ ਛੇੜੋ ਕਹਾਣੀ। ਅੱਗੇ ਕਿ ਹੈ ਕਰਜ਼ੇ ਤੇ ਭੁੱਖ ਨਾਲ ਦੂਹਰੀ ਸਕੀਰੀ, ਹੈ ਕਰਜ਼ੇ ਤੇ ਭੁੱਖ ਨਾਲ ਦੂਹਰੀ ਸਕੀਰੀ, ਇੱਕੋ ਸਾਡੀ ਹੋਣੀ ਮਜ਼ਦੂਰੀ ਜਾਂ ਸੀਰੀ, ਇੱਕੋ ਸਾਡੀ ਹੋਣੀ ਮਜ਼ਦੂਰੀ ਜਾਂ ਸੀਰੀ। ਵੰਗਾਰਾਂ ਤੇ ਗਾਲਾਂ ਥੀਂ ਰੰਗੇ ਪਏ ਆਂ, ਉਤਾਰੋ ਕੇ ਸੂਲੀ ਤੇ ਟੰਗੇ ਪਏ ਆਂ। ਹੈ ਕਰਜ਼ੇ ਤੇ ਭੁੱਖ ਨਾਲ ਦੂਹਰੀ ਸਕੀਰੀ, ਇੱਕੋ ਸਾਡੀ ਹੋਣੀ ਮਜ਼ਦੂਰੀ ਜਾਂ ਸੀਰੀ। ਵੰਗਾਰਾਂ ਤੇ ਗਾਲਾਂ ਥੀਂ ਰੰਗੇ ਪਏ ਆਂ, ਉਤਾਰੋ ਕੇ ਸੂਲੀ ਤੇ ਟੰਗੇ ਪਏ ਆਂ। ਕਿ ਮਰ ਕੇ ਵੀ ਮਿਲਦੀ ਨਾ ਦੋ ਵਕਤ ਖਾਣੀ, ਕਿ ਮਰ ਕੇ ਵੀ ਮਿਲਦੀ ਨਾ ਦੋ ਵਕਤ ਖਾਣੀ, ਕਦੇ ਰਾਹੋਂ ਉਖੜੇ ਦੀ ਛੇੜੋ ਕਹਾਣੀ। ਕਿਸਾਨੋ ਤੇ ਸੇਠੋ ਤੇ ਮੇਰੇ ਜੋ ਹਾਣੀ, ਕਦੇ ਰਾਹੋਂ ਉਖੜੇ ਦੀ ਛੇੜੋ ਕਹਾਣੀ, ਕਦੇ ਰਾਹੋਂ ਉਖੜੇ ਦੀ ਛੇੜੋ ਕਹਾਣੀ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।